ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਬਾਜਵਾ, ਮੁੱਖ ਸੇਵਾਦਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ। ਮੇਰੇ ਨਾਲ ਪਲਵਿੰਦਰ ਸਿੰਘ ਘੁੰਮਣ, ਖਜ਼ਾਨਚੀ ਯੰਗ ਇਨੋਵੇਟਿਵ ਫਾਰਮਰ ਗਰੁੱਪ। ਅੱਜ 17 ਅਕਤੂਬਰ 2025 ਅਸੀਂ ਖੜ੍ਹੇ ਹਾਂ ਵੇਰਕਾ ਬਾਈਪਾਸ ਦੇ ਉੱਤੇ, ਬਿਲਕੁਲ ਸ਼ਹਿਰ ਦੇ ਵਿਚਕਾਰ ਇੱਕ ਕਮਰਸ਼ੀਅਲ ਵੈਲਿਊ ਵਾਲੀ ਪੈਲੀ ਆ। ਸਾਡੇ ਗਰੁੱਪ ਦੇ ਜੁਆਇੰਟ ਸਕੱਤਰ ਸਰਦਾਰ ਨਵਤੇਜ ਸਿੰਘ ਹੁੰਦਲ ਵੇਰਕਾ ਤੋਂ ਤੇ ਉਹਨਾਂ ਦੇ ਮਾਤਾ ਜੀ ਸਰਦਾਰਨੀ ਜਸਪਾਲ ਕੌਰ ਦੀ ਦੇਖ ਰੇਖ ਹੇਠ ਆ। ਜਿਹੜਾ ਤੁਸੀਂ ਪਿੱਛੇ ਨਜ਼ਰ ਆ ਰਿਹਾ ਤੁਹਾਨੂੰ, ਇਹ ਸਾਰੀ ਹੈਗੀ ਆ ਪਾਕਿਸਤਾਨੀ ਬਾਸਮਤੀ, ਦੇਸੀ ਬਾਸਮਤੀ। ਇਹ 5 ਏਕੜ ਦਾ ਜਿਹੜਾ ਪਲਾਟ ਆ, ਇਹ ਟੋਟਲੀ ਆਰਗੈਨਿਕ ਆ। ਪਿਛਲੇ 7 ਸਾਲ ਤੋਂ ਇਹਦੇ ਵਿੱਚ ਸਿਰਫ ਬਾਸਮਤੀ ਤੇ ਸੋਨਾ ਮੋਤੀ ਜਿਹੜੀ ਕਣਕ ਆ, ਉਹ ਉਗਾਈ ਜਾਂਦੀ ਆ ਤੇ ਉਹਦਾ ਆਟਾ ਤੇ ਚੌਲ ਜਿਹੜੇ ਆ, ਉਹ ਕੱਢ ਕੀਤੇ ਜਾਂਦੇ ਆ। ਅੱਜ ਇਹਦੇ ਉੱਤੇ ਅਸੀਂ ਆਰਗੈਨਿਕ ਤੱਤ ਜਿਹੜੇ ਆ, ਜਿੱਦਾਂ ਕਹਿ ਲਓ ਵੀ ਤੇਲੇ ਵਾਸਤੇ ਜਿਹੜਾ ਬਾਇਓ ਇਨਸੈਕਟੀਸਾਈਡ ਆ ਦਮਨ ਦੇ ਰੂਪ 'ਚ ਤੇ ਨਾਲ ਨਿੰਮ ਦਾ ਤੇਲ ਪਾ ਕੇ, ਤੇ ਦੋ ਡਰੋਨ ਆਏ ਨੇ ਫਾਜ਼ਿਲਕਾ ਤੋਂ, ਸਾਡੀ ਸਹਿਯੋਗੀ ਸੰਸਥਾ ਵਾ ਇੱਕ, ਤੇ ਉਹ ਸਤਵੰਤ ਸਿੰਘ ਸੰਧੂ ਹੁਣੀ ਆਏ ਨੇ ਔਰ ਸਾਰੇ ਜਿਹੜਾ ਸਹਿਯੋਗ ਆ ਉਹ ਸਿੰਘ ਐਗਰੋ ਨਰਸਰੀ ਤੋਂ ਸਾਡੇ ਗਰੁੱਪ ਦਾ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਬਾਗਬਾਨੀ ਐਕਸਪਰਟ ਹਰਮਨਪ੍ਰੀਤ ਸਿੰਘ ਤੇ ਉਹ ਕੈਮਰੇ ਤੇ ਸੇਵਾ ਨਿਭਾ ਰਿਹਾ ਆ। ਤੇ ਆਹ ਤੁਸੀਂ ਸਾਰਾ ਦੇਖ ਰਹੇ ਜੇ, ਅੱਜ ਇੱਥੇ ਪ੍ਰੈਸ ਵੀ ਆਈ ਆ। ਔਰ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ, ਅਸੀਂ ਤੇ ਉੱਥੇ ਪੰਜਾਂ ਪਿੰਡਾਂ ਦੇ ਵਿੱਚ 1500 ਏਕੜ ਕਣਕ ਬਿਜਾਈ ਦੇ ਮਿਸ਼ਨ 'ਚ ਲੱਗੇ ਹਾਂ, ਪਰ ਜਿੱਦਾਂ ਰਿਕਾਰਡ ਹੈ ਸਾਡਾ 2014 ਤੋਂ ਤੇ ਜਿਹੜਾ ਸਾਡਾ ਮਿਸ਼ਨ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ ਦਾ ਵੀ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਉਹਦੇ ਤਹਿਤ ਜਿਹੜੀ ਵੀ ਕੋਈ ਨਵੀਂ ਤਕਨੀਕ, ਨਵੀਂ ਟੈਕਨੋਲੋਜੀ ਆਉਂਦੀ ਆ, ਉਹ ਸਭ ਤੋਂ ਪਹਿਲਾਂ ਸਾਡੇ ਗਰੁੱਪ ਤੱਕ ਪਹੁੰਚਦੀ ਆ। ਉਹਦਾ ਅਸੀਂ ਟਰਾਇਲ ਕਰਦੇ ਆ, ਟੈਸਟ ਕਰਦੇ ਆ, ਫੇਰ ਹੀ ਅੱਗੇ ਕਿਸਾਨਾਂ ਨੂੰ ਸਿਫਾਰਿਸ਼ ਕਰਦੇ ਆ। ਉਸੇ ਤਹਿਤ ਡਰੋਨ ਨਾਲ ਆਪਾਂ ਸਪਰੇਅ ਕਰ ਰਹੇ ਆ। ਦੇਖਣ ਵਾਲੀ ਗੱਲ ਹੁਣ ਇਹ ਆ ਵੀ ਜਿੱਥੇ 100 ਲੀਟਰ ਨਾਲ ਸਪਰੇਅ ਹੋਣੀ ਆ, ਉੱਥੇ 10 ਲੀਟਰ ਪਾਣੀ ਦੇ ਵਿੱਚ ਉਹਦੀ ਦਮਨ ਦਵਾਈ ਦੀ ਤੇ ਨਿੰਮ ਤੇਲ ਦੀ ਸਪਰੇਅ ਹੋ ਰਹੀ ਆ। ਹੁਣ ਆਪਾਂ ਇਹਦੇ ਨਤੀਜੇ ਵੇਖਾਂਗੇ ਵੀ ਆਰਗੈਨਿਕ ਬਾਸਮਤੀ ਦੇ ਉੱਤੇ ਇਹ ਜਿਹੜਾ ਬਾਇਓ ਇਨਸੈਕਟੀਸਾਈਡ ਆ, ਨਿੰਮ ਤੇ ਬਵੇਰੀਆ ਬਸਿਆਨਾ, ਇਹਨਾਂ ਕਿੰਨਾ ਕੁ ਅਸਰ ਕੀਤਾ ਆ। ਉਹਦੇ ਮੁਤਾਬਕ ਫਿਰ ਅਸੀਂ ਆਪਣੇ ਜਿਹੜੇ ਸਾਥੀ ਕਿਸਾਨ ਆ, ਉਹਨਾਂ ਨੂੰ ਦੱਸਾਂਗੇ। ਤੇ ਸਾਰੇ ਇਹ ਤੁਹਾਨੂੰ ਵੇਖਣ ਨੂੰ ਮਹਿੰਗਾ ਲੱਗੂਗਾ ਡਰੋਨ, ਪਰ ਇਹਦੇ 'ਚ ਕਾਫੀ ਸਾਰੀ ਮਦਦ ਹੈਗੀ ਆ ਸੈਂਟਰ ਸਰਕਾਰ ਵੱਲੋਂ। ਬਕਾਇਦਾ ਟ੍ਰੇਨਿੰਗ ਆ, ਰਜਿਸਟਰਡ ਪਾਇਲਟ ਨੇ ਤੇ ਇਹਦੀ ਜਿਹੜੀ ਕੀਮਤ ਆ, ਸਬਸਿਡੀ ਵਗੈਰਾ ਸਾਰੀ ਪਾ ਕੇ 4 ਲੱਖ ਰੁਪਏ 'ਚ ਪੈ ਰਹੀ ਆ। ਹੈ ਇਹ 12 ਲੱਖ ਰੁਪਏ ਦਾ।
40% ਸਬਸਿਡੀ ਆ।
40% ਸਬਸਿਡੀ ਆ।
8.5 ਲੱਖ ਦਾ ਪੈਂਦਾ।
ਤੇ ਇਹਦਾ ਨੈਟ ਰੇਟ ਕਿੰਨਾ ਆ?
12, 12.5, ਕਈ ਰੇਟ।
ਉਹ ਚੋਂ 40 ਹੋ ਗਈ, 40% ਸਬਸਿਡੀ।
ਦੇ ਹਿਸਾਬ ਨਾਲ।
ਹਾਂ, ਪਰ ਇਹ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਆ ਵੀ ਇਹ ਸੁਸਾਇਟੀਆਂ ਦੇ ਰਾਹੀਂ ਹੀ ਸ਼ਾਇਦ ਇਸੇ ਬਹਾਨੇ ਜਿਹੜੇ ਛੋਟੇ ਕਿਸਾਨ ਆ, ਉਹ ਇਕੱਠੇ ਹੋ ਕੇ ਆਪਣੀਆਂ ਸੁਸਾਇਟੀਆਂ, ਆਪਣੀਆਂ ਫਾਰਮਰ ਜਿਹੜੀਆਂ ਪ੍ਰੋਡਿਊਸਰ ਆਰਗੇਨਾਈਜੇਸ਼ਨ ਹੈ, ਉਹ ਸਾਰੀਆਂ ਬਣਾਉਣ ਤੇ ਅੱਜ ਅਸੀਂ ਉਚੇਚਾ ਟਾਈਮ ਕੱਢ ਕੇ ਆਪਣਾ ਫੀਲਡ ਦੇ ਵਿੱਚੋਂ, ਕੁਲਵਿੰਦਰ ਸਿੰਘ ਵੀ ਉੱਥੋਂ 70-80 ਕਿਲੋਮੀਟਰ ਮੋਟਰਸਾਈਕਲ ਚਲਾ ਕੇ ਆਇਆ ਵਾ ਤੇ ਇਹ ਸਾਡੇ ਪ੍ਰੈਸ ਵਾਲੇ ਵੀਰ ਜਗਬਾਣੀ ਤੋਂ, ਗ੍ਰੇਟ ਅੰਮ੍ਰਿਤਸਰ ਤੋਂ ਖੰਨਾ ਸਾਹਿਬ, ਇਹ ਸਾਰੇ ਆਏ ਆ ਤੇ ਨਵਤੇਜ ਭਾਜੀ ਦੀ ਜਗ੍ਹਾ ਅਸੀਂ ਇੱਥੇ ਖੜੇ ਆ। ਉਹ ਗਰੁੱਪ ਦੀ ਡਿਊਟੀ ਲਈ ਕਿਤੇ ਆਊਟ ਆਫ ਸਟੇਟ ਗਏ ਹੋਏ ਆ ਤੇ ਅੱਜ ਅਸੀਂ ਇਹ ਸਾਰਾ ਕੁਝ ਦੇਖਿਆ ਵਾ ਤੇ ਇਹਦੇ ਜੋ ਵੀ ਨਤੀਜੇ ਹੋਣਗੇ ਉਹ ਤੁਹਾਡੇ ਸਾਹਮਣੇ ਰੱਖਾਂਗੇ। ਬਹੁਤ ਬਹੁਤ ਧੰਨਵਾਦ।
ਆ ਬਹੁਤ ਬਹੁਤ ਫੜੇ ਨਹੀਂ।
ਬਵੇਰੀਆ ਬਸਿਆਨਾ ਤੇ ਨਿੰਮ ਤੇਲ ਨੂੰ ਘੋਲ ਦਿੱਤਾ ਗਿਆ ਵਾ, ਘੋਲ ਬਣ ਗਿਆ ਵਾ। ਆ ਬਵੇਰੀਆ ਬਸਿਆਨਾ ਦੀਆਂ ਸ਼ੀਸ਼ੀਆਂ ਵਾ, ਉਹ ਸਾਹਮਣੇ ਨਿੰਮ ਤੇਲ ਦੀ ਆ।
ਆ ਪਾਣੀ ਚੁੱਕ ਕੇ ਲਿਆਉਂਦਾ।
ਇਹ ਹੁਣ ਸਪਰੇਅ ਲਈ ਰੈਡੀ
ਜੀ, ਕੱਪ ਲੈ ਜਾਓ।
ਆ ਘੋਲ।